ਕਾਰਨ ਬਾਈ ਇਹ ਹੋਇਆ ਵੀਰ ਜੀ ਵੀ ਕਾਰਨ ਇਹ ਹੋਇਆ ਵੀ ਮੇਰਾ ਜਿਹੜਾ ਦਿਓਰ ਦਾ ਮੁੰਡਾ ਛੋਟਾ ਰਕੇਸ਼ ਤੇ ਲਾਜ਼ਰ ਦੋਨੇ ਆਪਸ 'ਚ ਕਿਤੇ ਬਾਹਰ ਪੈਗ ਪੁੱਗ ਲਾਇਆ, ਕੰਮ ਇਕੱਠਾ ਕੀਤਾ ਦਿਹਾੜੀ ਸਾਰਾ ਦਿਨ ਤੇ ਸ਼ਾਮ ਨੂੰ ਪੈਗ ਲਾਇਆ। ਪੈਗ ਲਾਇਆ ਸ਼ਾਮ ਨੂੰ ਤੇ ਪੈਗ ਲਾਉਣ ਤੋਂ ਬਾਅਦ ਜਦੋਂ ਸ਼ਾਮ 'ਚ ਉੱਥੇ ਆਪਸ 'ਚ ਬੋਲੇ ਆ, ਲੜੇ ਆ ਤੇ ਵੀ ਗਾਲ ਮੰਦਾ ਕੀਤਾ ਵੀ ਰਾਤ ਕੁਛ ਨਹੀਂ ਲੜਾਈ ਝਗੜਾ ਐਵੇਂ ਦਾ ਆਇਆ ਸੀ ਵੀ ਗਾਲ ਮੰਦਾ ਕੀਤਾ। ਅਸੀਂ ਮੇਰੇ ਮੁੰਡੇ ਨੇ ਤੇ ਮੈਂ, ਅਸੀਂ ਦੋਨਾਂ ਨੇ ਲਿਜਾ ਕੇ ਉਹਨਾਂ ਦੇ ਘਰੇ ਬਿਠਾ ਕੇ ਉਹਦੀਆਂ ਮਿੰਨਤਾਂ ਕੀਤੀਆਂ ਵੀ ਲਾਜ਼ਰ ਦੀਆਂ ਵੀ ਚੱਲ ਲਾਜ਼ਰ ਤੁਸੀਂ ਇਕੱਠੇ ਕੰਮ ਕਰਦੇ, ਇਹੋ ਜਿਹੀ ਕੋਈ ਗੱਲ ਨਹੀਂ, ਆਪਾਂ ਲੜਨਾ ਨਹੀਂ ਗਾ। ਤੇ ਰਾਤ ਦੀ ਕੋਈ ਗੱਲ ਨਹੀਂ ਸੀ ਹੈਗੀ, ਵਧੀਆ ਉਹਨਾਂ ਦੇ ਘਰੇ ਮੇਰਾ ਬੇਟਾ ਉਹਨਾਂ ਦੇ ਘਰੇ ਬੈਠਾ ਆਉਂਦਾ ਜਾਂਦਾ ਬਹੁਤ ਰਹਿੰਦਾ ਸੀ, ਕਦੇ ਅਸੀਂ ਲੜੇ ਨਹੀਂ ਸੀਗੇ। ਇਹ ਮੁੰਡੇ ਦੋਨਾਂ ਦੀ ਵਜ੍ਹਾ ਨਾਲ ਸਾਡੀ ਲੜਾਈ ਹੋਈ ਆ। ਦਿਨੇ ਆਇਆ ਉਹਦਾ ਭਰਾ ਰਹਿੰਦਾ ਏ ਜੈਮਲ ਵਾਲੇ ਰਹਿ ਰਿਹਾ ਏ, ਜੈਮਲ ਵਾਲੇ ਤੋਂ ਆਣ ਕੇ ਉਹਨੇ ਰਾਤ ਆਪਦੇ ਪਰਿਵਾਰ ਨੂੰ 3:30 ਵਜੇ ਆਇਆ, ਸਾਰੇ ਪਰਿਵਾਰ ਦੇ ਘਰ ਵਿੱਚ ਫਿਰਦਾ ਸੀਗਾ, ਕਹਿੰਦਾ ਸੀ ਸਾਨੂੰ ਕੁਛ ਨਹੀਂ ਪਤਾ ਸੀ, ਕੱਪੜੇ ਗਲੀ 'ਚ ਧੋਈ ਜਾਂਦੇ, ਅਸੀਂ ਪਤਾ ਹੁੰਦਾ ਤਾਂ ਅਸੀਂ ਵੀ ਬੁਲਾ ਲੈਂਦੀ। ਮੈਂ ਵੀ ਕਹਿੰਦੀ ਕਾਕਾ ਵੀ ਆ ਜਾ ਆਪਾਂ ਗੱਲ ਕਰੀਏ ਵੀ ਆਪਾਂ ਲੜਨਾ ਨਹੀਂ ਗਾ। ਅਸੀਂ ਤਾਂ ਕਿਹਾ ਵੀ ਦੂਰੋਂ ਆਇਆ ਉਹਦੇ ਚਾਚੇ ਪਰਿਵਾਰ ਨੂੰ ਮਿਲਣ ਆਇਆ ਵੀ ਚੱਲ ਬੁਲਾਉਂਦਾ, ਅੱਗੇ ਵੀ ਜਾਂਦਾ ਸਾਰਿਆਂ ਦੇ ਘਰਾਂ 'ਚ। ਬਈ ਜਦੋਂ ਇਹ ਗੱਲ ਹੋਈ ਤੇ ਇਹ ਤੋਂ ਬਾਅਦ ਉਹਨੇ ਸਾਰਿਆਂ ਨੂੰ ਇਕੱਠਿਆ ਕਰ ਲਿਆ ਤੇ ਬਾਕੀ ਸਾਰੇ ਘਰੇ ਸੀ, ਉਹ ਇਕੱਲਾ ਇੱਕ ਸਲੀਮ ਤੇ ਸਲੀਮ ਦਾ ਸਾਲਾ ਦੋਨੇ ਆਏ ਨੇ। ਵਿਸ਼ਾਲ ਗੋਪਾਲ ਨੂੰ ਆਵਾਜ਼ ਮਾਰੀ ਆ ਤੇ ਨੰਨੂ ਨੂੰ ਫੇਰ ਵੀ ਨਹੀਂ ਉਹਨੇ ਬੁਲਾਇਆ ਵੀ ਜਿਹਦੇ ਨਾਲ ਰਾਤ ਝਗੜਾ ਹੋਇਆ ਉਹ ਕੋਲ ਖੜਾ ਤੇ ਗੋਪਾਲ ਨੂੰ ਉਹਨੇ ਬੁਲਾਇਆ, ਗੋਪਾਲ ਬੋਲਣ ਲੱਗ ਗਿਆ ਤੇ ਗੋਪਾਲ ਨੂੰ ਉਹਨੇ ਲੱਫੜ ਕੱਢ ਮਾਰਿਆ ਤੇ ਵੱਡੇ ਭਰਾ ਨੇ ਸਲੀਮ ਨੇ ਲਾਜ਼ਰ ਦੇ ਨੇ, ਲਾਜ਼ਰ ਨਾਲ ਵੀ ਲੜਾਈ ਰਾਤ ਹੋਈ ਸੀ ਤੇ ਦਿਨੇ ਉਹਨੇ ਲੜਾਈ ਕੀਤੀ ਸਲੀਮ ਨੇ।
ਨਾਨੂ ਦੇ ਕੋਲ ਖੜਾ ਸੀਗਾ।
ਇਹਨਾਂ ਨੇ ਦੋਨਾਂ ਨੇ ਜਦੋਂ ਸਲੀਮ ਨੇ ਚੱਪੇ ਥੱਪੜ ਮਾਰਿਆ ਗੋਪਾਲ ਦੇ ਤੇ ਉਹਦੇ ਸਾਲੇ ਨੇ ਮਾਰਤਾ ਵਿਸ਼ਾਲ ਦੇ ਥੱਪੜ। ਬਾਈ ਫੇਰ ਇਹਨਾਂ ਦੇ ਮਗਰ ਹੱਥ ਵਿੱਚ ਸਮਾਨ ਸੀ, ਉਦੋਂ ਹੀ ਮਿੰਟੋ ਮਿੰਟੀ ਉਹਦੇ ਲੱਫੜ ਮਾਰਦਿਆਂ ਮਾਰਦਿਆਂ ਹੀ ਵੀ 40-50 ਜਣੇ ਜੋ ਵੀ ਇਹਨਾਂ ਦੇ ਘਰ ਵਿੱਚ ਪਰਿਵਾਰ ਸੀ, ਬਾਹਰੋਂ ਮੰਗਾਏ ਗੁੰਡੇ ਸੀ, ਸਾਰੇ ਮਿੰਟੋ ਮਿੰਟੀ ਇਕੱਠੇ ਹੋ ਗਏ ਵੀ ਇੱਕ ਸਕਿੰਟ ਦੇ ਵਿੱਚ ਘੱਟ ਤੋਂ ਘੱਟ 50-60 ਜੀ ਇਕੱਠੇ ਹੋ ਗਏ ਸੀ ਇਹਨਾਂ ਦੇ।
ਭੱਜ ਕੇ ਆ ਗਿਆ ਨਾਨਕਾ।
ਇਹ ਗੁੰਡਾਗਰਦੀ ਚਲੀ ਗਈ।
ਤੇ ਗੁੰਡਾਗਰਦੀ ਦੇ ਵਿੱਚ ਸਾਰੇ ਸੀਗੇ।
5:30 ਵਜੇ ਦਿਨ ਹੈ ਜੀ।
5:30 ਵਜੇ ਸ਼ੁਰੂ ਹੋਈ ਇਹ ਗੱਲ। ਅਸੀਂ ਬਾਈ 6.5 ਜਣੇ ਜੀ ਆ, ਦੋ ਅਸੀਂ ਆ, ਤਿੰਨ ਮੇਰੇ ਦਿਓਰ ਦੇ ਘਰ ਦੇ ਜੀ ਆ ਤੇ ਬਾਕੀ ਉਹ ਮਸ਼ੀਨਾਂ ਤੇ ਗਿਆ। ਮੇਰੇ ਘਰ ਵਾਲਾ ਵੀ ਬਾਹਰ ਮਸ਼ੀਨ ਤੇ ਸੀਗਾ ਤੇ ਦਿਓਰ ਮੇਰਾ, ਇਹਨੂੰ ਜਿਹੜੀਆਂ ਦੂਜੇ ਘਰ ਵਾਲੀਆਂ ਸੋਨੂ ਆ, ਦੋਵੇਂ ਜੀ ਉਹ ਸੀ ਤੇ ਦੋਵੇਂ ਜੀ ਇਹਨਾਂ ਦੇ ਸੀ। ਅਸੀਂ ਹੈਗੇ 8 ਕੁ ਜੀ ਅਸੀਂ ਸੀਗੇ ਤੇ ਉਹ 50 ਜਣੇ। ਤੁਸੀਂ ਇਹ ਦੱਸੋ ਵੀ 50 ਜਣਿਆਂ ਦੇ ਵਿੱਚ 8 ਜਣੇ ਕੀ ਕਰਨਗੇ ਜਿਨ੍ਹਾਂ ਦੇ ਅਸਲਾ ਹੱਥ ਵਿੱਚ ਪਿਸਤੌਲ ਆ, ਕੀ ਕੁਛ ਆ, ਇੱਟਾਂ ਰੋੜੇ ਕੁਹਾੜੇ ਕਸਗੇ। ਉੱਥੇ ਦੱਸੋ ਅਸੀਂ ਕੀ ਕਰ ਸਕਦੇ ਸੀ? ਅਸੀਂ ਹੱਥ ਵੀ ਜੋੜਦੇ ਸੀ। ਸੱਟ ਮੇਰੇ ਤੋਂ ਵੱਜੀ ਆ ਸਲੀਮ ਨੂੰ, ਮੇਰੇ ਦਿਓਰ ਨੂੰ ਉਹਨੇ ਜਦੋਂ ਸੱਟ ਮਾਰੀ ਆ ਸੇਵਕ ਨੂੰ, ਸੇਵਕ ਨਾਲੀ 'ਚ ਡਿੱਗ ਗਿਆ। ਉਹਨਾਂ ਦੇ ਮੁੰਡੇ ਦੇ ਜਿਹੜੇ ਛੋਟੇ ਦੇ ਵੱਜੀ ਆ, ਸਾਲੇ ਦੇ, ਉਹ ਵੱਜੀ ਆ, ਮੇਰੇ ਬੇਟੇ ਨੇ ਮਾਰੀ ਆ। ਉਹਨੂੰ ਵੀ ਸੱਟ ਐਡੀ ਕੋਈ ਨਹੀਂ, ਕਿਉਂਕਿ ਉਹਨੇ ਵੀ ਸੋਟਾ ਮਾਰਿਆ, ਉਹਨੇ ਵੀ ਸੋਟਾ ਮਾਰਿਆ। ਸਲੀਮ ਦੇ ਜਦੋਂ ਐਂਦਾ ਮੈਂ ਪਿੱਛੇ ਨੂੰ ਕਸੀਆ ਕਰਨ ਲੱਗੀ ਹੈ, ਮੈਂ ਸਲੀਮ ਕੇ ਵਾਲੇ ਪਾਸੇ ਖੜੀ ਸੀਗੀ, ਮੈਂ ਆਪਦੇ ਪਰਿਵਾਰ ਵੱਲ ਨਹੀਂ ਸੀ, ਮੈਂ ਸਲੀਮ ਹੋਰਾਂ ਨੂੰ ਪਿੱਛੇ ਕਰ ਰਹੀ ਸੀ ਤੇ ਸਲੀਮ ਨੂੰ ਜਦੋਂ ਵੀ ਸੱਟ ਵੱਜੀ ਆ, ਉਹ ਮੇਰੇ ਤੋਂ ਵੱਜੀ ਆ।
ਹੁਣ ਕੀ ਮੰਗਦੇ, ਕਾਰਵਾਈ ਹੋਣੀ ਚਾਹੀਦੀ?
ਹੁਣ ਕਾਰਵਾਈ ਸਾਡੀ ਪੁਲਿਸ ਆ ਰਹੀ ਹੈ, ਆਉਂਦੀ ਹੈ, ਦੇਖ ਜਾਂਦੀ ਆ, ਉਹ ਸਾਡੇ ਸਾਥ ਆ। ਅਸੀਂ ਇਹ ਨਹੀਂ ਕਹਿ ਰਹੇ ਵੀ ਸਾਡੀ ਸੁਣਾਈ ਨਹੀਂ ਹੋ ਰਹੀ, ਸਾਡੀ ਸੁਣਾਈ ਹੋ ਰਹੀ ਆ, ਪਰ ਸੁਣਾਈ ਸਾਡੀ ਇਹ ਵੀ ਉਹ ਆਉਂਦੇ ਆ, ਉਹਨਾਂ ਤਾਂ ਦੀ ਡਿਊਟੀ ਕਰਨੀ ਆ। ਅਸੀਂ ਵੀ ਪਾਸੇ, ਅਸੀਂ ਤਾਂ ਘਰ ਛੱਡ ਕੇ ਪਾਸੇ ਆ, ਅਸੀਂ ਤਾਂ ਕਿੱਥੇ ਹੀ ਪਾਸੇ ਹੋਣਾ। ਜਦੋਂ ਆਉਂਦੇ ਅਸੀਂ ਸਾਨੂੰ ਘਰੇ ਕਹਿੰਦੇ ਜਾਓ, ਅਸੀਂ ਉਦੋਂ ਜਦੋਂ ਘਰੇ ਜਾਂਦੇ ਉਦੋਂ ਫੇਰ ਇਹਨਾਂ ਦਾ ਵੀ ਸਾਰੇ ਰਾਤ ਭੱਜ ਕੇ ਅਸੀਂ ਨਿਕਲੇ ਆ ਤੇ ਅਸੀਂ ਭੱਜ ਕੇ ਹੀ ਰਾਤ ਨਿਕਲੇ ਆ।
ਲੜਾਈ ਤੇ ਅਸੀਂ ਭੱਜ ਗਏ ਸਾਂ ਤੇ ਚੋਰੀ ਤਾਂ ਹੋਈ ਹੈ।
ਤੇ ਹੁਣ ਵੀ ਜਦੋਂ ਅਸੀਂ ਆਣੇ, ਹੁਣ ਵੀ ਆਣੇ ਆ ਨਾ, ਹੁਣ ਵੀ ਇਸੇ ਇਹਨਾਂ ਤਰ੍ਹਾਂ ਬਹੁਤ ਝੁੰਡ ਇਕੱਠਾ ਹੋ ਜਾਂਦਾ, ਅਸੀਂ ਆਪਦਾ ਘਰ ਛੱਡ ਕੇ ਫੇਰ ਚਲੇ ਜਾਂਦੇ। ਚੋਰੀ ਹੋਈ ਹੈ, ਸਾਰਾ ਕੁਝ ਨਿਕਲ ਗਿਆ।
11 ਤਰੀਕ ਨੂੰ ਚੋਰੀ ਹੋਈ। ਇਹ ਜੀ ਆ ਬੱਚੇ ਬੱਚੇ ਆਪਸ ਵਿੱਚ ਕਿਤੇ ਦਾਰੂ ਪੀਤੀ ਇਹਨਾਂ ਰਾਤ ਤੇ ਆਪਸ ਵਿੱਚ ਝਗੜ ਪਏ ਨੇ ਤੇ ਦਿਨੇ ਉਹ ਜਿਹੜੇ ਮੁੰਡਿਆਂ ਦੀ ਲੜਾਈ ਹੋਈ ਹੈ, ਇੱਕ ਘਰ ਦਾ ਵੱਡਾ ਮੁੰਡਾ ਆਇਆ, ਉਹ ਆ ਕੇ ਉਹ ਦੂਜੇ ਮੁੰਡੇ ਦੇ ਭਰਾ ਦੇ ਗਲ ਪੈ ਗਿਆ।
ਹੂੰ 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 ਹੂੰ
ਇਸ ਚੀਜ਼ ਤੋਂ ਲਾ ਕੇ ਲੜਾਈ ਹੋਈ, 11 ਤਰੀਕ ਨੂੰ ਲੜਾਈ ਹੋਈ ਏ।
ਹੂੰ
ਇਹ ਜਦੋਂ ਦੂਜੀ ਪਾਰਟੀ ਵਾਲੇ ਆਏ ਨੇ, ਅਸੀਂ ਘਰੋਂ ਉਹ ਡਾਂਗਾ ਸੋਟੇ ਲੈ ਕੇ ਆਏ, ਅਸੀਂ ਘਰੋਂ ਭੱਜ ਗਏ ਹਾਂ।
ਹੂੰ
ਤੇ ਘਰੋਂ ਭੱਜ ਗਏ ਹਾਂ ਤੇ ਉਹ ਇੱਥੇ ਅਸੀਂ 11 ਤਰੀਕ ਨੂੰ ਘਰੋਂ ਭੱਜ ਗਏ ਹਾਂ ਤੇ 15 ਨੂੰ ਆਏ ਘਰੇ, ਆ ਕੇ ਅਸੀਂ ਵੇਖਿਆ ਤੇ ਸਾਡੇ ਘਰਾਂ ਚੋਂ ਚੋਰੀਆਂ ਹੋਈਆਂ ਹੋਈਆਂ ਜੀ, ਸਾਰਾ ਸਮਾਨ ਚੋਰੀ ਹੋ ਗਿਆ, ਭੰਨ ਤੋੜ ਬਹੁਤ ਕੀਤੀ ਹੈ।
ਸਾਰਾ ਸਮਾਨ ਚੋਰੀ ਹੋ ਗਿਆ। ਹੂੰ।
ਇਸ ਕਰਕੇ ਸਾਡੀ ਤਾਂ ਸਰਕਾਰ ਅੱਗੇ, ਅਫਸਰਾਂ ਅੱਗੇ ਅਰਜ਼ ਹੈ, ਬੇਨਤੀ ਹੈ ਵੀ ਸਾਡੀ ਮਦਦ ਕੀਤੀ।
ਲੁੰਬੜੀ ਵਾਲਾ ਪਿੰਡ ਦੇ ਨਾਲ ਮਰਲੇ ਹੈ, ਉੱਥੇ 10/3/2024 ਦੀ ਗੱਲ ਸ਼ਾਮ ਨੂੰ ਪਹਿਲਾਂ ਸੇਵਕ ਸਿੰਘ ਹੋਰੀਂ ਆਪਸ ਵਿੱਚ ਦੋ ਜਣੇ ਸੀਗੇ, ਸ਼ਰਾਬ ਸ਼ਰੂਬ ਪੀਣ ਤੋਂ ਉਹਨਾਂ ਦਾ ਇਕੱਠੇ ਦਾਰੂ ਪੀਣ ਦਾ ਝਗੜਾ ਹੋਇਆ, ਮਾਮੂਲੀ ਤਕਰਾਰ ਹੋਇਆ ਉਹਨਾਂ ਦਾ ਪਹਿਲਾਂ। ਅਗਲੇ ਦਿਨ ਸ਼ਾਮ ਨੂੰ ਫਿਰ ਉਹਨਾਂ ਦਾ ਝਗੜਾ ਦੁਬਾਰਾ ਹੋਇਆ, ਜਿਹਦੇ ਵਿੱਚ ਦੋ ਇੱਕ ਧਿਰ ਦੇ ਬੰਦੇ ਉਹਨਾਂ ਨੂੰ ਸਲੀਮ ਸੇਵਕ ਕਰੀ ਉਹਨਾਂ ਨੂੰ ਸੱਟਾਂ ਵੱਜੀਆਂ, ਦੋ ਹੈਗੇ ਦੂਸਰੇ ਪਾਸੇ ਲਵਪ੍ਰੀਤ ਚੰਨੇ ਜੀ, ਉਹਨਾਂ ਨੂੰ ਸੱਟਾਂ, ਬਲੰਟ ਸੱਟਾਂ, ਛੇ ਛੇ ਸੱਤ ਸੱਤ ਬੰਦੇ ਦੋਵੇਂ ਪਾਸੋਂ ਤੋਂ ਲਿਖਾਏ ਆ। ਮੁਕੱਦਮਾ ਦਰਜ ਕਰ ਲਿਆ ਸੀ, ਫਿਲਹਾਲ ਤਫਤੀਸ਼ ਜਾਰੀ ਹੈ, ਔਨ ਮੈਰਿਟ ਜੋ ਵੀ ਹੋਊਗਾ।